ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਆਪਾਂ ਗੱਲ ਕਰਾਂਗੇ। ਪੰਜਾਬ ਯੂਨੀਵਰਸਿਟੀ ਦੀ ਹਿਸਟਰੀ ਕੀ ਆ ਜਾਂ ਚੰਡੀਗੜ੍ਹ ਦੀ ਹਿਸਟਰੀ ਕੀ ਆ, ਇਹਦੇ ਬਾਰੇ ਮੈਨੂੰ ਲੱਗਦਾ ਬਹੁਤ ਸਾਰੀਆਂ ਵੀਡੀਓਜ਼ ਆਲਰੇਡੀ ਪਈਆਂ ਹੀ ਹੋਣੀਆਂ, ਤੁਸੀਂ ਦੇਖੀਆਂ ਵੀ ਹੋਣੀਆਂ, ਜਾਂ ਮੈਨੂੰ ਲੱਗਦਾ ਪੰਜਾਬੀ ਸਾਰੇ ਜਾਣਦੇ ਹੀ ਹੋਣੇ ਆ ਕਿ ਚੰਡੀਗੜ੍ਹ ਚਾਹੇ ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਇਹ ਪੰਜਾਬ ਦਾ ਹੀ ਹਿੱਸਾ ਆ। ਸੋ ਐਤਕੀ ਜਦੋਂ ਹੁਣ ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੂਰਾ ਪ੍ਰੋਟੈਸਟ ਹੋਇਆ, ਮੈਨੂੰ ਲੱਗਦਾ ਪੰਜਾਬ ਵਾਲਿਆਂ ਨੇ ਐਨ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ। ਪਰ ਆਪਾਂ ਨੂੰ ਮੈਨੂੰ ਲੱਗਦਾ ਜੋਸ਼ ਦੇ ਨਾਲ ਹੋਸ਼ ਤੋਂ ਵੀ ਕੰਮ ਲੈਣਾ ਚਾਹੀਦਾ ਆ। ਜੋ ਸੈਨੇਟ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਸੈਂਟਰ ਗਵਰਨਮੈਂਟ ਨੇ, ਉਹਨਾਂ ਨੇ ਵਾਪਸ ਲੈ ਲਿਆ। ਸੈਨੇਟ ਦੀਆਂ ਜਿਹੜੀਆਂ ਵੋਟਾਂ ਆ, ਉਹਦੇ ਲਈ ਵੀ ਹੋ ਸਕਦਾ ਉਹ ਛੇਤੀ ਐਗਰੀ ਹੋ ਜਾਣ। ਪਰ ਕੀ ਮਸਲਾ ਸਿਰਫ ਇੱਥੋਂ ਤੱਕ ਹੀ ਆ? ਜੋ ਕੇਂਦਰੀਕਰਨ ਕੀਤਾ ਜਾ ਰਿਹਾ ਸਿੱਖਿਆ ਦਾ, ਕੀ ਉਹ ਪੰਜਾਬ ਯੂਨੀਵਰਸਿਟੀ ਤੱਕ ਹੀ ਸੀਮਤ ਆ? ਕੀ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਦੇ ਵਿੱਚ ਇਹ ਸਾਰਾ ਕੁਝ ਨਹੀਂ ਕੀਤਾ ਜਾ ਰਿਹਾ? ਕੀ ਪੰਜਾਬ ਗਵਰਨਮੈਂਟ ਦਾ ਇਹਦੇ ਵਿੱਚ ਕੀ ਰੋਲ ਆ? ਕਿੱਦਾਂ ਇਹਦਾ ਨਤੀਜਾ ਹੱਲ ਅਸੀਂ ਕੱਢ ਸਕਦੇ ਹਾਂ? ਕਿਸ ਤਰ੍ਹਾਂ ਜਿਹੜਾ ਇਹ ਸੈਂਟਰ ਆ ਲਗਭਗ ਪੂਰੇ ਇੰਡੀਆ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਉਹਨਾਂ ਤੇ ਕੇਂਦਰੀਕਰਨ ਕਰਨ ਜਾ ਰਿਹਾ ਆ, ਕਿਉਂ ਕਰਨ ਜਾ ਰਿਹਾ ਆ? ਉਹਦੇ ਪਿੱਛੇ ਕੀ ਰੀਜ਼ਨ ਆ? ਕੀ ਜਿਹੜੀਆਂ ਹੋਰ ਸਟੇਟਾਂ ਉਹ ਵੀ ਇਸ ਤਰ੍ਹਾਂ ਪ੍ਰੋਟੈਸਟ ਕਰ ਰਹੀਆਂ? ਸੋ ਸਾਰੀਆਂ ਗੱਲਾਂ ਤੇ ਅਸੀਂ ਵਿਸਤਾਰ ਨਾਲ ਅੱਜ ਗੱਲਬਾਤ ਕਰਦੇ ਹਾਂ। ਆਜੋ, ਆਪਾਂ ਨੂੰ ਜਾਣਨਾ ਬਹੁਤ ਜ਼ਰੂਰੀ ਆ ਕਿਉਂ ਜਿਹੜਾ ਇਹ ਕੇਂਦਰੀਕਰਨ ਕੀਤਾ ਜਾ ਰਿਹਾ ਸਿੱਖਿਆ ਦਾ, ਉਹ ਸਹੀ ਆ ਜਾਂ ਗਲਤ ਆ। ਗੱਲ ਸ਼ੁਰੂ ਹੁੰਦੀ ਆ ਦੋ ਹਜ਼ਾਰ ਤੇਈ ਤੋਂ, ਜਦੋਂ ਭਗਵੰਤ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਸੀਗਾ ਕਿ ਜਿੰਨੇ ਵੀ ਬੀਸੀ ਆ ਜਿਹੜੇ, ਹਾਂਜੀ, ਵਾਈਸ ਚਾਂਸਲਰ ਆ ਜਿਹੜੇ ਯੂਨੀਵਰਸਿਟੀਆਂ ਦੇ, ਜੇ ਮੈਂ ਦੱਸਦਾ ਤਾਂ ਇਹ ਪੰਜਾਬ ਗੌਰਮੈਂਟ ਦੇ ਅੰਡਰ, ਜੇ ਮੈਂ ਝੂਠ ਨਾ ਹੋਵਾਂ ਤਾਂ ਤੇਰਾਂ ਤੋਂ ਚੌਦਾਂ ਕੁ ਯੂਨੀਵਰਸਿਟੀਆਂ ਪੰਜਾਬ ਦੀਆਂ ਆਉਂਦੀਆਂ, ਜਿਹਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਇੱਕ ਆ। ਸੋ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਮੈਂ ਇਹੀ ਕਹੂੰਗਾ। ਦੋ ਹਜ਼ਾਰ ਤੇਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਇੱਕ ਬਿੱਲ ਪੇਸ਼ ਕੀਤਾ ਕਿ ਜਿਹੜੇ ਬੀਸੀ ਰੱਖਣੇ ਆ ਯਾਰ ਸਾਰੀਆਂ ਹੀ ਯੂਨੀਵਰਸਿਟੀਆਂ ਦੇ, ਉਹਦਾ ਅਧਿਕਾਰ ਇੱਕ ਇਲੈਕਟਡ ਜਿਹੜਾ ਸੀਐਮ ਹੋਊਗਾ ਸਟੇਟ ਦਾ, ਉਹਦੇ ਕੋਲ ਹੋਊਗਾ। ਉਹ ਉਹ ਮੇਨ ਚਾਂਸਲਰ ਹੋਊਗਾ ਤੇ ਉਹਨੇ ਜਿਹੜੇ ਵਾਈਸ ਚਾਂਸਲਰ ਰੱਖਣੇ ਆ ਯੂਨੀਵਰਸਿਟੀਆਂ ਦੇ, ਇਹ ਸੀਐਮ ਹੀ ਰੱਖ ਸਕਦਾ ਆ। ਜੇ ਮੈਂ ਦੱਸਾਂ ਤਾਂ ਇਸ ਤੋਂ ਪਹਿਲਾਂ ਜਿਹੜੇ ਅਧਿਕਾਰ ਸੀਗੇ ਕਿਹਦੇ ਕੋਲ ਸੀਗੇ? ਜਿਹੜਾ ਰਾਜਪਾਲ ਹੁੰਦਾ ਸੀਗਾ ਸਟੇਟਾਂ ਦਾ, ਗਵਰਨਰ ਹੁੰਦਾ ਸੀਗਾ ਸਟੇਟਾਂ ਦਾ। ਸੋ ਗਵਰਨਰ ਜਿਹੜੇ ਸਟੇਟਾਂ ਦੇ ਆ, ਉਹ ਕਿਹਦੇ ਦੁਆਰਾ ਚੁਣੇ ਜਾਂਦੇ ਆ? ਇਹ ਸੈਂਟਰ ਗਵਰਨਮੈਂਟ ਦੁਆਰਾ, ਕੇਂਦਰ ਦੁਆਰਾ ਚੁਣੇ ਜਾਂਦੇ ਆ। ਜਿਹੜਾ ਵੀ ਉਹਨਾਂ ਦਾ ਕੋਈ ਖਾਸ ਲਾਗੇ ਛਾਗੇ ਵਾਲਾ ਬੰਦਾ ਹੁੰਦਾ, ਉਹਨੂੰ ਕਿਸੇ ਵੀ ਸਟੇਟ ਦਾ ਗਵਰਨਰ ਬਣਾ ਦਿੱਤਾ ਜਾਂਦਾ। ਸੋ ਇਸੇ ਹੀ ਤਰ੍ਹਾਂ ਭਗਵੰਤ ਮਾਨ ਤੇ ਜਿਹੜਾ ਪੰਜਾਬ ਦਾ ਗਵਰਨਰ ਸੀਗਾ, ਉਹਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਇਹ ਬੀਸੀ ਰੱਖਣ ਦੇ ਉੱਤੇ, ਵਾਈਸ ਚਾਂਸਲਰ ਰੱਖਣ ਦੇ ਉੱਤੇ ਯੂਨੀਵਰਸਿਟੀਆਂ ਦੇ ਵਿੱਚ ਕਲੈਸ਼ ਚੱਲਦਾ ਸੀਗਾ, ਇਸੇ ਲਈ ਹੀ ਬਿੱਲ ਪੇਸ਼ ਕੀਤਾ ਸੀਗਾ।
ਪਰ ਉਹ ਬਿੱਲ ਜਿਹੜਾ ਸੀਗਾ ਦੋ ਹਜ਼ਾਰ ਚੌਵੀ ਤੱਕ ਲਟਕਾਇਆ ਗਿਆ, ਕਿਉਂਕਿ ਜਦੋਂ ਬਿੱਲ ਵਿਧਾਨ ਸਭਾ 'ਚੋਂ ਪ- ਪੇਸ਼ ਹੋ ਜਾਂਦਾ ਹੁੰਦਾ, ਪਾਸ ਵੀ ਹੋ ਜਾਂਦਾ, ਫਿਰ ਇਹ ਜਾ ਕੇ ਰਾਸ਼ਟਰਪਤੀ ਨੇ ਹੀ ਉਹਨੂੰ ਪਾਸ ਕਰਨਾ ਹੁੰਦਾ, ਫਿਰ ਉਹ ਕਾਨੂੰਨ ਬਣਦਾ ਹੁੰਦਾ। ਤੇ ਰਾਸ਼ਟਰਪਤੀ ਉੱਪਰ ਕਿਹਨਾਂ ਦਾ ਬੈਠਾ ਆ ਜਾਂ ਬਿਠਾਇਆ? ਉਹ ਵੀ ਸੈਂਟਰ ਗਵਰਨਮੈਂਟ ਦਾ। ਸੋ ਉਹ ਜਿਹੜਾ ਬਿੱਲ ਸੀਗਾ ਉਹ ਰੱਦ ਕਰ ਦਿੱਤਾ ਗਿਆ। ਸੋ ਹੁਣ ਆਪਾਂ ਨੇ ਕਹਿਣਾ ਕਿ ਇੱਥੇ ਤਾਂ ਫਿਰ ਇਹ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਸੀਗੇ, ਉਹਨਾਂ ਨੇ ਸਹੀ ਕੀਤਾ, ਆਪਣੇ ਵੱਲੋਂ ਜ਼ਿੰਮੇਵਾਰੀ ਨਿਭਾਈ ਨਿਭਾਈ ਪਰ ਉਹਨਾਂ ਨੇ ਇਹਦੇ ਤੇ ਐਨ ਜਾਣੀ ਕਿ ਸਖਤੀ ਨਾਲ ਪਹਿਰਾ ਨਹੀਂ ਦਿੱਤਾ। ਉਹਨਾਂ ਦੇ ਸਾਰੇ ਹੀ ਜਿਹੜੇ ਬਾਨਵੇਂ ਦੇ ਬਾਨਵੇਂ ਐਮਐਲਏ ਚੁਣੇ ਹੋਏ ਸੀਗੇ, ਉਹ ਵੱਡਾ ਇੱਕ ਪ੍ਰੋਟੈਸਟ ਕਰ ਸਕਦੇ ਸੀਗੇ। ਸੋ ਗੱਲ ਹੁਣ ਕੀ ਆਈ ਆ ਕਿ ਜਿੱਥੇ ਅੱਗੇ ਬਹੁਤ ਸਾਰੀ ਸ਼ਮੂਲੀਅਤ ਹੁੰਦੀ ਸੀਗੀ, ਜਿਹੜੇ ਇਹ ਵਾਈਸ ਚਾਂਸਲਰ ਰੱਖਣੇ ਹੁੰਦੇ ਸੀਗੇ ਇਹ ਯੂਨੀਵਰਸਿਟੀਆਂ ਦੇ, ਉਹਦੇ ਵਿੱਚ ਸਟੇਟ ਗਵਰਨਮੈਂਟ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸੀਗਾ, ਉਹ ਹੁਣ ਇਸ ਵੇਲੇ ਗਵਰਨਰ ਦੇ ਹੀ ਕੋਲ ਆ, ਰਾਜਪਾਲ ਦੇ ਹੀ ਕੋਲ ਆ। ਭਾਵੇਂ ਸੈਨੇਟ, ਚਾਹੇ ਸਟੇਟ ਗਵਰਨਮੈਂਟ ਜਾਂ ਜਿਹੜਾ ਇਹ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਆ, ਉਹ ਕੋਈ ਵੀ ਆਪਣੇ ਦੋ ਤਿੰਨ ਮੈਂਬਰ ਚੁਣ ਕੇ ਉੱਥੇ ਭੇਜ ਦਿੰਦਾ ਕਿ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਰੱਖ ਲਓ, ਪਰ ਉਹ ਗਵਰਨਰ ਦੀ ਮਰਜ਼ੀ ਹੀ ਹੁੰਦੀ ਆ ਕਿ ਉਹਨੇ ਕਿਹੜਾ ਬੰਦਾ ਰੱਖਣਾ ਹੈ, ਕਿਉਂਕਿ ਇਹ ਯੂਜੀਸੀ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ, ਉਹ ਵੀ ਸੈਂਟਰ ਦੇ ਅੰਡਰ ਹੀ ਆ। ਸੋ ਲੈ ਦੇ ਕੇ ਜਿਹੜੇ ਉੱਥੇ ਵਾਈਸ ਚਾਂਸਲਰ ਰੱਖਣੇ ਆ, ਉਹਦੀ ਸਾਰੀ ਪਾਵਰ ਕਿਹਦੇ ਕੋਲ ਆ ਇਸ ਵੇਲੇ? ਗਵਰਨਰ ਦੇ ਹੀ ਕੋਲ ਆ। ਸੋ ਮੈਂ ਨਹੀਂ ਕਹਿਣਾ ਕਿ ਪੰਜਾਬ ਗਵਰਨਮੈਂਟ ਨੇ ਤੇ ਰਿਐਕਟ ਨਹੀਂ ਕੀਤਾ, ਇਹਨਾਂ ਨੇ ਰਿਐਕਟ ਕੀਤਾ, ਪਰ ਇਹਨੂੰ ਹੋਰ ਸਖਤੀ ਨਾਲ ਇਹ ਲੜਾਈ ਲੜੀ ਜਾ ਸਕਦੀ ਸੀਗੀ। ਸੋ ਇੱਕ ਨੰਬਰ ਇਹ ਹੋ ਗਿਆ। ਤੁਸੀਂ ਕਹਿਣਾ ਕਿ ਹੁਣ ਤਾਂ ਕੀ ਹੋ ਜਾਣਾ ਕਿ ਜੇ ਵਾਈਸ ਚਾਂਸਲਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਰੱਖ ਲਊਗੀ। ਸੋ ਗੱਲ ਇਹ ਆ ਕਿ ਜਦੋਂ ਕੋਈ ਵੀ ਸਿਲੇਬਸ ਵਗੈਰਾ ਯੂਨੀਵਰਸਿਟੀਆਂ ਦੇ ਚੇਂਜ ਕਰਨੇ ਆ, ਨਵੇਂ ਕਰਨੇ ਆ, ਉਹਦੇ ਵਿੱਚ ਵਾਈਸ ਚਾਂਸਲਰ ਦਾ ਬਹੁਤ ਵੱਡਾ ਰੋਲ ਹੁੰਦਾ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਸੁਣਿਆ ਵੀ ਹੋਣਾ ਹੈ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਜਿਹੜੀਆਂ ਸਿੱਖ ਹਿਸਟਰੀ ਦੇ ਨਾਲ ਰਿਲੇਟਡ ਸੀਗੇ ਤੇਈ ਚੈਪਟਰ ਕੱਟ ਦਿੱਤੇ ਗਏ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ, ਜਿਹਦੇ ਵਿੱਚ ਸਿੱਖ ਐਂਗਲੋ ਇਹ ਸਿੱਖ ਵਾਰ ਦੀ ਇਹ ਹਿਸਟਰੀ, ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ, ਸੋ ਸਾਰੇ ਕੱਟ ਦਿੱਤੇ ਗਏ ਆ। ਸੋ ਇਸ ਲਈ ਜਿਹੜਾ ਇਹ ਸੈਂਟਰ ਦੁਆਰਾ ਪੂਰੇ ਜਿਹੜੇ ਵਿੱਦਿਅਕ ਅਦਾਰੇ ਆ, ਉਹਨਾਂ ਦੇ ਉੱਤੇ ਇੱਕ ਆਪਣੀ ਪਕੜ ਬਣਾਈ ਜਾ ਰਹੀ ਆ। ਤੁਸੀਂ ਕਹਿਣਾ ਇਹਦੇ ਨਾਲ ਕੀ ਨੁਕਸਾਨ ਆ ਬਈ, ਪਕੜ ਬਣਾਈ ਜਾਣ, ਇਹਦੇ ਨਾਲ ਕੀ ਨੁਕਸਾਨ ਆ? ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਜਦੋਂ ਕਿਸੇ ਵੀ ਧਿਰ ਨੇ, ਪਾਰਟੀ ਨੇ ਲੰਬਾ ਸਮਾਂ ਰਾਜ ਕਰਨਾ ਹੁੰਦਾ ਆ, ਸੋ ਉਹਦੇ ਲਈ ਇੱਕ ਜਿਹੜੀ ਵਿਚਾਰਧਾਰਾ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਉਹ ਵਸਾਉਣੀ ਬਹੁਤ ਜ਼ਰੂਰੀ ਹੁੰਦੀ ਆ। ਵੋਟਾਂ ਤਾਂ ਪਈ ਜਾਊਗੀਆਂ, ਠੀਕ ਆ, ਤੁਸੀਂ ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਜਿੱਤ ਸਕਦੇ ਆ। ਇੱਕ ਤੁਹਾਡੇ ਮਨ ਦੇ ਵਿੱਚ ਤੁਹਾਡੇ ਧਰਮ ਨੂੰ ਖਤਰਾ ਆ, ਦੂਸਰਾ ਲੋਕਾਂ ਦੇ ਵਿੱਚ ਐਜੂਕੇਸ਼ਨ ਉਸ ਤਰ੍ਹਾਂ ਦੀ ਭਰ ਦਿੱਤੀ ਜਾਂਦੀ ਆ, ਜਿਹੜੇ ਲੋਕਾਂ ਨੂੰ ਇੱਕ ਪਾਰਟੀ ਜਾਂ ਧਿਰ ਹੀਰੋ ਮੰਨਦੀ ਆ, ਉਹ ਹੀ ਤੁਹਾਡੇ ਹੀਰੋ ਬਣਾਤੇ ਜਾਂਦੇ ਆ।
ਹੁਣ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਹੀਰੋ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਹੋ ਸਕਦੇ ਆ। ਕਿਸੇ ਪਾਰਟੀ ਦਾ ਹੀਰੋ ਤਾਂ ਸਾਵਰਕਰ ਵਰਗੇ ਹੋ ਸਕਦੇ ਆ, ਉਹ ਸਾਰੀ ਸਾਵਰਕਰ ਦੀ ਪੜ੍ਹਾਈ ਹੀ ਬਾਕੀ ਲੋਕਾਂ ਨੂੰ ਪੜ੍ਹਾਊਗੇ ਜਿੰਨੀਆਂ ਵੀ ਸਟੇਟ ਇੰਡੀਆ ਦੇ ਵਿੱਚ ਆ, ਕਿਉਂਕਿ ਹਰੇਕ ਸਟੇਟ ਦਾ ਤਾਂ ਆਪਣਾ ਅਲੱਗ ਹੀਰੋ ਆ, ਉਹਦਾ ਆਪਣਾ ਅਲੱਗ ਇਤਿਹਾਸ ਆ, ਉਹਨਾਂ ਦੀ ਆਪਣੀ ਅਲੱਗ ਬੋਲੀ ਆ, ਅਲੱਗ ਸੱਭਿਆਚਾਰ ਆ। ਸੋ ਇਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੋਊਗਾ। ਇਸੇ ਤਰ੍ਹਾਂ ਕੋਈ ਨਾਗਾਲੈਂਡ ਦੇ ਆ, ਉਹਨਾਂ ਦੇ ਆਪਣੇ ਹੀਰੇ ਹੋਊਗੇ, ਹੀਰੋ ਹੋਊਗੇ, ਉਹਨਾਂ ਦਾ ਸੱਭਿਆਚਾਰ ਆਪਣਾ ਹੋਊਗਾ, ਉਹਨਾਂ ਦੇ ਜਿਹੜੇ ਬੋਲੀ, ਉਹਨਾਂ ਦੀਆਂ ਜਿਹੜੇ ਇਹ ਵਿਆਕਰਨ ਆ ਜਾਂ ਹੋਰ ਜਿੰਨਾ ਵੀ ਇਤਿਹਾਸ ਆ, ਉਹਨਾਂ ਦਾ ਆਪਣਾ ਹੋਊਗਾ। ਸੋ ਇਸ ਲਈ ਜਿਹੜੇ ਇਹ ਇੱਕ ਐਜੂਕੇਸ਼ਨ ਆ ਜਿਹੜੀ, ਉਹ ਕੁਛ ਲੈਵਲ ਤੱਕ ਸਹੀ ਹੋ ਸਕਦੀ ਆ। ਤੁਹਾਨੂੰ ਮੈਡੀਕਲ ਦੀ ਜਿਹੜੀ ਸਿੱਖਿਆ ਉਹ ਇੱਕੋ ਜਿਹੀ ਮਿਲ ਜਾਵੇ ਜਾਂ ਕੋਈ ਟੈਕਨੀਕਲ ਜਿਹੜੀ ਇਹ ਸਿੱਖਿਆ ਆ ਉਹ ਇੱਕੋ ਜਿਹੀ ਮਿਲ ਜਾਏ, ਪਰ ਜੇ ਕਿਸੇ ਨੇ ਕੋਈ ਇਤਿਹਾਸ ਦੇ ਰਿਲੇਟਡ ਜਾਂ ਪੰਜਾਬੀ ਸੱਭਿਆਚਾਰ, ਆਪਣੀ ਬੋਲੀ ਦੇ ਰਿਲੇਟਡ ਕੁਛ ਵੀ ਰਿਸਰਚ ਕਰਨੀ ਆ, ਤਾਂ ਉਹਦੇ ਲਈ ਉਸ ਖਿੱਤੇ ਦੇ ਲੋਕਾਂ ਦਾ ਯੂਨੀਵਰਸਿਟੀ 'ਚ ਹੋਣਾ, ਉਸ ਖਿੱਤੇ ਨਾਲ ਰਿਲੇਟਡ ਸਿਲੇਬਸ ਦਾ ਯੂਨੀਵਰਸਿਟੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਸੋ ਜਦੋਂ ਵੀ ਕਿਸੇ ਵੀ ਪਾਰਟੀ ਨੇ ਲੰਬਾ ਸਮਾਂ ਰਾਜ ਕਰਨਾ ਹੁੰਦਾ, ਉਹ ਆਪਣੀ ਜਿਹੜੀ ਵਿਚਾਰਧਾਰਾ ਹੁੰਦੀ ਆ ਲੋਕਾਂ ਦੀ ਵੀ ਉੱਦਾਂ ਦੀ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਚਾਈਨਾ ਦੀ ਐਗਜ਼ਾਮਪਲ ਲੈ ਲਓ, ਤੁਸੀਂ ਰਸ਼ੀਆ ਦੀ ਐਗਜ਼ਾਮਪਲ ਲੈ ਲਓ, ਉੱਥੇ ਜਿਹੜੇ ਸਾਰੇ ਸਿਲੇਬਸ ਸੀਗੇ, ਉੱਥੋਂ ਦੀਆਂ ਜਿਹੜੀਆਂ ਮੌਜੂਦਾ ਜਿਹੜੀਆਂ ਇਹ ਪਾਰਟੀਆਂ ਜਿਹੜੀਆਂ ਰਾਜ ਕਰ ਰਹੀਆਂ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਸਾਰੇ ਬਣਾਏ ਹੋਏ ਆ, ਤਾਂ ਜੋ ਲੋਕਾਂ ਦਾ ਸ਼ੁਰੂ ਤੋਂ ਹੀ, ਬੱਚਿਆਂ ਦਾ ਸ਼ੁਰੂ ਤੋਂ ਹੀ ਮਾਈਂਡ ਮੇਕਅਪ ਉਸ ਤਰ੍ਹਾਂ ਦਾ ਕੀਤਾ ਜਾ ਸਕੇ ਕਿ ਹੋਰ ਕਿਸੇ ਵੱਲ ਉਹ ਸੋਚਣ ਹੀ ਨਾ, ਤੇ ਇੱਕ ਸਮਾਂ ਆਊਗਾ ਜਦੋਂ ਇੱਕ ਪਾਰਟੀ ਦਾ ਹੀ ਰਾਜ ਹੋਊਗਾ। ਸੋ ਇਹ ਸਾਰਾ ਸਿਸਟਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹਦਾ ਵਿਰੋਧ ਇਕੱਲੇ ਪੰਜਾਬ ਵਾਲੇ ਨਹੀਂ, ਤਾਮਿਲਨਾਡੂ ਵਾਲੇ ਵੀ ਕਰਦੇ ਆ, ਹੋਰ ਕਈ ਸਟੇਟਾਂ ਵੀ ਕਰਦੀਆਂ ਆ। ਪਰ ਫਿਰ ਵੀ ਜਿਹੜਾ ਇਹ ਕੇਂਦਰੀਕਰਨ ਆ, ਇਹ ਇਹਦੀ ਬਹੁਤ ਤੇਜ਼ੀ ਨਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਮਿਲਨਾਡੂ ਵਾਲਿਆਂ ਨੇ ਤਾਂ ਜਿਹੜਾ ਥ੍ਰੀ ਲੈਂਗੁਏਜ ਸਿਸਟਮ ਸੀਗਾ, ਜਿਹਦੇ ਵਿੱਚ ਇੰਗਲਿਸ਼ ਇਹ ਇੱਕ ਤੁਹਾਡੀ ਜਿੱਥੇ ਮਤਲਬ ਕਿ ਜਿਹੜੀ ਜਿਹੜੇ ਸਟੇਟ 'ਚ ਤੁਸੀਂ ਰਹਿੰਦੇ ਆ ਉਹ ਭਾਸ਼ਾ ਤੇ ਤੀਜੀ ਲੈਂਗੁਏਜ ਵਾਲਾ ਸਿਸਟਮ ਜਿਹੜਾ ਸੀਗਾ, ਉਹ ਸਾਰੇ ਰਾਜਾਂ ਦੇ ਵਿੱਚ ਲਾਗੂ ਕੀਤਾ ਹੋਇਆ। ਸੋ ਪੰਜਾਬ ਦੇ ਵਿੱਚ ਤਾਂ ਆਲਰੇਡੀ ਹੈ ਹੀ ਆ ਪੰਜਾਬੀ, ਇੰਗਲਿਸ਼ ਤੇ ਹਿੰਦੀ, ਪਰ ਤਾਮਿਲਨਾਡੂ ਦੇ ਵਿੱਚ ਇਹ ਨਹੀਂਗਾ, ਉਹ ਟੂ ਲੈਂਗੁਏਜ ਵਾਲੇ ਸਿਸਟਮ ਤੇ ਹੀ ਹਾਲੇ ਵੀ ਕੰਮ ਕਰਦੇ ਆ ਤੇ ਉਹ ਅੜੇ ਹੋਏ ਆ ਕਿ ਆਪਾਂ ਸਿਰਫ ਇੰਗਲਿਸ਼ ਤੇ ਜਿਹੜੀ ਉਹਨਾਂ ਦੀ ਉੱਥੋਂ ਦੀ ਭਾਸ਼ਾ ਉੱਤੇ ਹੀ ਕੰਮ ਕਰਾਂਗੇ। ਹਾਲਾਂਕਿ ਜਿਹੜਾ ਇਹ ਥ੍ਰੀ ਲੈਂਗੁਏਜ ਵਾਲਾ ਸਿਸਟਮ ਸੀਗਾ, ਜਿਹੜਾ ਸੈਂਟਰ ਗੌਰਮੈਂਟ ਨੇ ਅਪਲਾਈ ਕੀਤਾ, ਸਾਰੇ ਹੀ ਜਿਹੜੇ ਬੋਰਡ ਸੀਗੇ ਪੂਰੇ ਇੰਡੀਆ ਦੇ, ਉਹਦੇ ਵਿੱਚ ਥ੍ਰੀ ਲੈਂਗੁਏਜ ਉਹਨਾਂ ਦਾ ਸੀਗਾ ਵੀ ਤੁਸੀਂ ਕੋਈ ਹੋਰ ਲੈਂਗੁਏਜ ਲੈ ਸਕਦੇ ਹੋ, ਭਾਵੇਂ ਕਿਸੇ ਸਟੇਟ ਦੀ ਲੈ ਲਓ। ਪਰ ਇਹ ਸਾਰਿਆਂ ਨੂੰ ਪਤਾ ਹੀ ਆ ਕਿ ਹਿੰਦੀ ਜਿਹੜੀ ਇੱਕ ਬਹੁਤ ਵੱਡੇ ਖੇਤਰ ਦੇ ਵਿੱਚ ਇਸ ਵੇਲੇ ਬੋਲੀ ਜਾਣ ਵਾਲੀ ਲੈਂਗੁਏਜ ਆ, ਇਸ ਲਈ ਤੀਜੀ ਲੈਂਗੁਏਜ ਹਿੰਦੀ ਹੀ ਲੈਣੀ ਸੀਗੀ ਲੋਕਾਂ ਨੇ। ਸੋ ਇਸ ਤਰ੍ਹਾਂ ਜਿਹੜਾ ਇਹ ਸਿਸਟਮ ਆ, ਮੈਂ ਜਿਹੜਾ ਕਹਿਣਾ ਚਾਹੁੰਦਾ ਹਾਂ ਕਿ ਇਹ ਕੇਂਦਰੀਕਰਨ ਕੀਤਾ ਜਾ ਰਿਹਾ ਆ। ਸੋ ਇਹ ਲੈਂਗੁਏਜ ਦੇ ਥਰੂ ਕੀਤਾ ਜਾ ਰਿਹਾ, ਇਹ ਜਿਹੜੀ ਤੁਹਾਡੀ ਐਜੂਕੇਸ਼ਨ ਆ ਉਹਦੇ ਤੇ ਕੰਟਰੋਲ ਥਰੂ ਕੀਤਾ ਜਾ ਰਿਹਾ, ਤੁਹਾਡੇ ਇਤਿਹਾਸ, ਤੁਹਾਡੀਆਂ ਜਿਹੜੀਆਂ ਵਿਚਾਰਧਾਰਾਵਾਂ, ਜੋ ਤੁਹਾਡੀ ਸੋਚਣ ਸਮਝਣ ਦੀ ਸ਼ਕਤੀ ਆ, ਉਹਨੂੰ ਆਪਣੇ ਅਨੁਸਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਸ ਲਈ ਹੀ ਸੈਂਟਰ ਚਾਹੁੰਦਾ ਆ ਕਿ ਜਿਹੜੇ ਇਹ ਪੰਜਾਬ ਦੇ ਉੱਤੇ ਵੀ ਜਿਹੜਾ ਆ ਪੂਰਾ ਇਹ ਕੰਟਰੋਲ ਹੋਵੇ ਐਜੂਕੇਸ਼ਨ ਦੇ ਉੱਤੇ ਵੀ।
ਸੋ ਇਹ ਤਾਂ ਹੋ ਗਿਆ ਇੱਕ ਪੁਆਇੰਟ। ਦੂਸਰਾ ਪੁਆਇੰਟ ਇਹਦੇ ਵਿੱਚ ਆ ਜਾਂਦਾ ਕਿ ਜੇ ਅਸੀਂ ਪੰਜਾਬ ਗੌਰਮੈਂਟ ਦੀ ਵੀ ਗੱਲ ਕਰਦੇ ਹਾਂ ਕਿ ਪੰਜਾਬ ਗੌਰਮੈਂਟ ਆਲਰੇਡੀ ਇਹ ਮੇਰਾ ਖਿਆਲ ਤੇਰਾਂ ਤੋਂ ਚੌਦਾਂ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਗੌਰਮੈਂਟ ਦੇ ਕੋਲ ਆ, ਉਹ ਚਲਾ ਰਹੀ ਆ ਇਸ ਵੇਲੇ। ਸੋ ਪੰਜਾਬ ਗੌਰਮੈਂਟ ਜੇਕਰ ਪੰਜਾਬ ਯੂਨੀਵਰਸਿਟੀ ਨੂੰ ਵੀ ਅੰਡਰ ਲੈ ਲੂਗੀ ਤਾਂ ਕੀ ਇਹਦੇ ਵਿੱਚ ਮਾੜਾ ਹੋ ਜਾਊਗਾ? ਆ ਮੈਂ ਕੁਝ ਵੀਡੀਓਜ਼ ਵੀ ਦੇਖਦਾ ਗਾ ਜਿਹਦੇ ਵਿੱਚ ਕਹਿੰਦੇ ਸੀਗੇ ਕਿ ਯੂਨੀਵਰਸਿਟੀ ਦੀ ਸਾਡੀ ਵੀ ਆ, ਹਿਮਾਚਲ ਵਾਲਿਆਂ ਦੀ ਆ, ਫਲਾਨੇ ਵਾਲਿਆਂ ਦੀ ਆ। ਨਹੀਂ ਜੀ, ਇਹ ਤੁਸੀਂ ਪਿਛਲੇ ਸਾਰੇ ਕਾਨੂੰਨ ਚੱਕ ਕੇ ਦੇਖ ਸਕਦੇ ਹੋ। ਸੱਠ ਪੁਆਇੰਟ ਚਾਲੀ ਦੇ ਹਿਸਾਬ ਨਾਲ ਇਹ ਜਿਹੜੀ ਯੂਨੀਵਰਸਿਟੀ ਆ, ਇਹਦੇ ਵਿੱਚ ਸ਼ੇਅਰ ਜਿਹੜਾ ਵੰਡਾ ਹੋਇਆ ਵੰਡਿਆ ਹੋਇਆ, ਸੱਠ ਪਰਸੈਂਟ ਸੈਂਟਰ ਗਵਰਨਮੈਂਟ ਦਾ, ਚਾਲੀ ਪਰਸੈਂਟ ਜਿਹੜਾ ਇਹ ਪੰਜਾਬ ਗਵਰਨਮੈਂਟ ਦਾ। ਜਿਹੜੇ ਇਹ ਖਰਚੇ ਭੱਤੇ, ਜਿਹੜੀਆਂ ਉੱਥੇ ਸੈਲਰੀਜ਼ ਤਨਖਾਹਾਂ ਵੀ ਦਿੱਤੀਆਂ ਜਾਂਦੀਆਂ, ਉਹ ਵੀ ਚਾਲੀ ਸੱਠ ਪਰਸੈਂਟ ਦੇ ਹਿਸਾਬ ਨਾਲ ਹੀ ਦਿੱਤੀਆਂ ਜਾ ਰਹੀਆਂ ਸੀ। ਹਾਂਜੀ ਸੀ, ਪਰ ਕੁਝ ਸਮੇਂ ਤੋਂ ਪੰਜਾਬ ਗਵਰਨਮੈਂਟ ਉਹ ਦੇਣ ਤੋਂ ਅਸਮਰੱਥ ਆ, ਇੰਨੇ ਪੈਸੇ ਉੱਥੇ ਦੇ ਨਹੀਂ ਰਹੀ, ਸੈਂਟਰ ਗਵਰਨਮੈਂਟ ਹੀ ਜ਼ਿਆਦਾ ਪੈਸੇ ਦੇ ਰਹੀ ਆ। ਸੋ ਸੈਂਟਰ ਗਵਰਨਮੈਂਟ ਦਾ ਥਾਂ 'ਤੇ ਇਹ ਜ਼ੋਰ ਲੱਗਣਾ ਹੀ ਹੈ ਕਿ ਅਸੀਂ ਪੈਸੇ ਦੇ ਰਹੇ ਹਾਂ ਤੇ ਤੇ ਪੂਰੀ ਤਰ੍ਹਾਂ ਸਾਡਾ ਹੀ ਕਬਜ਼ਾ ਹੋ ਜਾਵੇ। ਸੋ ਪੰਜਾਬ ਗਵਰਨਮੈਂਟ ਉੱਥੇ ਪੈਸੇ ਕਿਉਂ ਨਹੀਂ ਦੇ ਰਹੀ? ਕਿਉਂ ਨਹੀਂ ਦੇ ਰਹੀ? ਕਿਉਂਕਿ ਇਹਨਾਂ ਦੀਆਂ ਜਿਹੜੀਆਂ ਹੋਰ ਵੀ ਯੂਨੀਵਰਸਿਟੀਆਂ, ਉਹਨਾਂ 'ਚ ਵੀ ਨਹੀਂ ਦੇ ਰਹੀ। ਜੇ ਮੈਂ ਗੱਲ ਕਰਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ, ਜਿਹੜੇ ਇਹ ਸਾਇੰਸ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਵੀ ਪੰਜਾਹ ਕੁ ਪਰਸੈਂਟ ਜਿਹੜੀਆਂ ਇਹਨਾਂ ਦੀਆਂ ਅਸਾਮੀਆਂ ਉਹ ਖਾਲੀ ਪਈਆਂ। ਜਿਹੜਾ ਸਪੋਰਟਿੰਗ ਸਟਾਫ ਹੁੰਦਾ, ਉਹਦੇ ਵਿੱਚ ਵੀ ਪੈਂਤੀ ਕੁ ਪਰਸੈਂਟ ਖਾਲੀ ਪਿਆ, ਕਿਉਂਕਿ ਫੰਡ ਇਹਨਾਂ ਕੋਲੋਂ ਦੇ ਨਹੀਂ ਹੋ ਪਾ ਰਹੇ ਪੰਜਾਬ ਗੌਰਮੈਂਟ ਦੇ ਕੋਲੋਂ। ਸੋ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਸੀਗੇ, ਮੈਂ ਅੱਜ ਦੀ ਨਹੀਂ ਗੱਲ ਕਰਦਾ, ਪਿਛਲੀਆਂ ਸਰਕਾਰਾਂ ਵੀ ਐਸੇ ਤਰ੍ਹਾਂ ਸੀਗੀਆਂ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਾਂਗੇ, ਉੱਥੋਂ ਪੈਸਾ ਇਕੱਠਾ ਕਰਾਂਗੇ। ਸੋ ਤੁਸੀਂ ਐਜੂਕੇਸ਼ਨ ਦੇ ਲਈ ਤਾਂ ਪੈਸਾ ਇਹ ਇਕੱਠਾ ਕਰ ਨਹੀਂ ਪਾ ਰਹੇ ਹੈਗੇ। ਜੇ ਮੈਂ ਗੱਲ ਕਰਾਂ ਤਾਂ ਗੱਲ ਕੀਤੀ ਜਾਂਦੀ ਹੈ ਹਰੇਕ ਵੂਮਨ ਨੂੰ ਹਜ਼ਾਰ ਰੁਪਈਆ ਅਸੀਂ ਦੇ ਦਾਂਗੇ ਮਹੀਨੇ ਦੇ ਮਹੀਨੇ। ਜੇ ਵੀਹ ਲੱਖ ਵੀ ਔਰਤਾਂ ਆ ਪੰਜਾਬ ਦੇ ਵਿੱਚ, ਇਹ ਦੋ ਸੌ ਕਰੋੜ ਬਣ ਜਾਂਦਾ ਇੱਕ ਮਹੀਨੇ ਦਾ। ਸੋ ਪਰ ਅਸੀਂ ਜਦੋਂ ਯੂਨੀਵਰਸਿਟੀਆਂ ਦੀ ਗੱਲ ਆਉਂਦੀ ਆ, ਐਜੂਕੇਸ਼ਨ ਦੀ ਗੱਲ ਆਉਂਦੀ ਆ, ਜਿੱਥੇ ਕੋਈ ਔਰਤ ਜਿਹੜੀ ਯੂਨੀਵਰਸਿਟੀਆਂ ਦੀ ਅਸੀਂ ਗੱਲ ਕਰਦੇ ਆ, ਉੱਥੇ ਪੜ੍ਹ ਕੇ ਉਹ ਕੋਈ ਵੱਡੇ ਤੋਂ ਵੱਡਾ ਅਹੁਦਾ ਵੀ ਲੈ ਸਕਦੀ ਆ, ਉਹਦੇ ਲਈ ਹਜ਼ਾਰ ਰੁਪਈਆ ਕਮਾਉਣਾ ਕੋਈ ਵੱਡੀ ਗੱਲ ਨਹੀਂ ਹੋ ਸਕਦੀ। ਸੋ ਐਜੂਕੇਸ਼ਨ ਵੱਲ ਨੂੰ ਮੈਨੂੰ ਲੱਗਦਾ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ ਪੰਜਾਬ ਗੌਰਮੈਂਟ ਨੂੰ ਵੀ। ਜਿਹੜਾ ਇਹ ਫ੍ਰੀ ਵਾਲਾ ਹਿਸਾਬ ਕਿਤਾਬ ਆ, ਕਿਉਂਕਿ ਮੈਂ ਇੱਕ ਗੱਲ ਜਾਣਦਾ, ਜਿਹੜਾ ਚੂਹਾ ਹੁੰਦਾ ਨਾ ਜੀ, ਚੂਹੇ ਦੀ ਮੌਤ ਚੂਹੇਦਾਨੀ ਦੇ ਵਿੱਚ ਇਸ ਲਈ ਨਹੀਂ ਹੁੰਦੀ ਕਿ ਉੱਥੇ ਲਾਇਆ ਹੁੰਦਾ ਜਾਲ ਤੇ ਉਹ ਫਸ ਜਾਂਦੀ ਆ। ਚੂਹੇ ਦੀ ਮੌਤ ਹੀ ਤਾਂ ਹੁੰਦੀ ਆ ਕਿ ਉਹ ਇੱਕ ਫ੍ਰੀ ਰੋਟੀ ਦੇ ਚੱਕਰ 'ਚ ਉੱਥੇ ਜਾਂਦਾ ਤੇ ਉੱਥੇ ਫਸ ਜਾਂਦਾ ਤੇ ਖਤਮ ਹੋ ਜਾਂਦਾ। ਸੋ ਇਹੀ ਤੰਤਰ ਸਰਕਾਰਾਂ ਦੁਆਰਾ ਵੀ ਖੇਲਿਆ ਜਾਂਦਾ ਹੈ, ਚਾਹੇ ਸੈਂਟਰ ਗੌਰਮੈਂਟ ਆ, ਚਾਹੇ ਸਟੇਟ ਗੌਰਮੈਂਟ ਆ, ਕਿ ਤੁਹਾਨੂੰ ਫ੍ਰੀ ਦੇ ਕੇ ਤੁਹਾਡੀ ਜਿਹੜੀ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਆ, ਤੁਹਾਡੇ 'ਚ ਕੋਈ ਸ਼ਮਤਾ ਹੈ ਕੁਝ ਕਰਨ ਦੀ, ਉਹਨੂੰ ਉੱਥੋਂ ਹੀ ਤੱਕ ਕੈਦ ਕਰ ਦਿੱਤਾ ਜਾਵੇ। ਤੁਸੀਂ ਅੱਗੇ ਸੋਚੋ ਹੀ ਨਾ, ਤੁਸੀਂ ਹਜ਼ਾਰ ਰੁਪਈਆ ਲੈ ਲਓ, ਤੁਸੀਂ ਕੋਈ ਦਾਲ ਫ੍ਰੀ ਲੈ ਲਓ, ਆਟਾ ਫ੍ਰੀ ਲੈ ਲਓ, ਉੱਥੋਂ ਤੱਕ ਹੀ ਸੋਚੋ। ਸੋ ਇਹ ਜਿਹੜੀ ਐਜੂਕੇਸ਼ਨ ਆ, ਮੈਨੂੰ ਲੱਗਦਾ ਪੰਜਾਬ ਗੌਰਮੈਂਟ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ। ਜਿਹੜੇ ਇਸ ਤਰ੍ਹਾਂ ਤੁਸੀਂ ਕਿਸੇ ਨੂੰ ਫ੍ਰੀ ਦੇ ਰਹੇ ਹੋ, ਉਹਦੇ ਨਾਲੋਂ ਐਜੂਕੇਸ਼ਨ ਦਿਓ ਤੇ ਇਹ ਜਿਹੜੀ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉੱਤੇ ਵੀ ਪੂਰਾ ਆਪਣਾ ਰਾਈਟ ਲਓ। ਜਿਹੜਾ ਸੱਠ ਪਰਸੈਂਟ ਵੀ ਸੈਂਟਰ ਗੌਰਮੈਂਟ ਆ ਖਰਚਾ, ਉਹ ਸਾਰਾ ਆਪਣੇ ਸਿਰ ਲਓ। ਇਸ ਲਈ ਹੀ ਤੁਸੀਂ ਜਿਹੜੀ ਇਹ ਯੂਨੀਵਰਸਿਟੀ ਆ, ਉਹਦੇ ਵਿੱਚ ਪੂਰੀ ਤਰ੍ਹਾਂ ਕਾਬਜ ਹੋ ਸਕਦੇ ਆ, ਇਕੱਲਾ ਇੱਕ ਯੂਨੀਵਰਸਿਟੀ ਤੇ ਨਹੀਂ। ਬਾਕੀ ਜਿਹੜੀ ਗੱਲ ਰਹੀ ਆ, ਜਿਹੜੇ ਵਾਈਸ ਚਾਂਸਲਰ ਚੁਣੇ ਜਾਂਦੇ ਆ ਇਹ ਗਵਰਨਰ ਦੁਆਰਾ, ਉਹਦੇ ਵਿੱਚ ਵੀ ਮੈਨੂੰ ਲੱਗਦਾ ਸਾਰੀਆਂ ਸਟੇਟਾਂ ਨੂੰ ਆਪਸ ਦੇ ਵਿੱਚ ਰਲ ਕੇ ਰਾਏ ਬਣਾ ਕੇ ਜਿੰਨੇ ਵੀ ਸੀ ਐਮ ਹੈਗੇ ਆ, ਚਾਹੇ ਤਾਮਿਲਨਾਡੂ ਦਾ, ਪੰਜਾਬ ਦਾ, ਇਹ ਬੰਗਾਲ ਦਾ, ਜਿਹੜੇ ਵੀ ਮਤਲਬ ਕਿ ਸੈਂਟਰ ਦੇ ਇਸ ਫਰਮਾਨ ਦੇ ਖਿਲਾਫ ਆ, ਉਹਨਾਂ ਨੂੰ ਮਿਲ ਕੇ ਇੱਕ ਜ਼ਰੂਰ ਲਹਿਰ ਸਖਤੀ ਨਾਲ ਇਕੱਠੇ ਹੋ ਕੇ ਕਰਨੀ ਚਾਹੀਦੀ ਆ, ਆਪਣੇ ਐਮ ਐਲ ਏ ਵਗੈਰਾ ਲੈ ਕੇ। ਸੋ ਸੋ ਲੋਕ ਤਾਂ ਜਿਹੜੇ ਹੈਗੇ ਆ, ਜਿੱਦਾਂ ਨੌਜਵਾਨ ਆਪਾਂ ਚੱਲ ਜਾਈਦਾ, ਆਪਾਂ ਤਾਂ ਉੱਥੇ ਚੱਲ ਜਾਂਗੇ ਜੀ ਚੰਡੀਗੜ੍ਹ ਤੇ ਇਹ ਯੂਨੀਵਰਸਿਟੀ ਸਾਡੇ ਕੋਲ ਖੋਹੀ ਜਾ ਰਹੀ ਆ, ਪਰ ਖੋਹੀ ਕਿਸ ਤਰ੍ਹਾਂ ਜਾ ਰਹੀ ਆ, ਮੈਂ ਸਾਰਾ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਹੱਲ ਕਿਸ ਤਰ੍ਹਾਂ ਕੱਢਿਆ ਜਾ ਸਕਦਾ ਆ? ਪੰਜਾਬ ਗੌਰਮੈਂਟ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਮੰਤਰੀ ਆ, ਉੱਥੇ ਵਾਅਦੇ ਕਰੀ ਜਾਂਦੇ, ਐਂ ਕਰ ਦਿਆਂਗੇ ਅਸੀਂ ਤਾਂ, ਐਂ ਕਰ ਦਿਆਂਗੇ, ਪਰ ਜੋ ਉਹਦਾ ਟੈਕਨੀਕਲ ਪੁਆਇੰਟ ਤੇ ਆ ਕਿ ਤੁਹਾਡੇ ਕੋਲ ਉਹਨਾਂ ਪੈਸਾ ਧੇਲਾ ਹੈ? ਤੁਸੀਂ ਤਾਂ ਜਿਹੜੀਆਂ ਬਾਕੀ ਯੂਨੀਵਰਸਿਟੀਆਂ ਉਹਨਾਂ ਦਾ ਵੀ ਜਿਹੜਾ ਹੈਗਾ ਰੱਖ ਰਖਾਵ ਜਾਂ ਉਹਦਾ ਇਹ ਕੰਮ ਚੱਲਦਾ, ਉਹਦੇ ਤੇ ਵੀ ਤੁਸੀਂ ਉਹਨਾਂ ਨੂੰ ਪੂਰੇ ਪੈਸੇ ਨਹੀਂ ਦੇ ਰਹੇ ਹੈਗੇ, ਕਈ ਭਰਤੀਆਂ ਉੱਥੇ ਨਹੀਂ ਹੋ ਰਹੀਆਂ, ਹਨਾ। ਸੋ ਕੀ ਇੱਕ ਯੂਨੀਵਰਸਿਟੀ ਨਵੀਂ ਤੁਸੀਂ ਉਸ ਹਿਸਾਬ ਨਾਲ ਚੱਕ ਸਕਦੇ ਆ ਕਿ ਜਿਹੜੇ ਪੈਸੇ ਤੁਸੀਂ ਆਹ ਝੂਠੇ ਪ੍ਰਚਾਰਾਂ ਤੇ ਲਾਉਨੇ ਆ, ਆਪਣੇ ਐਡੇ ਐਡੇ ਬੋਰਡ ਲਾਇਓ ਆ, ਉਧਰੋਂ ਘਟਾ ਕੇ ਇੱਧਰ ਜਿਹੜੇ ਐਜੂਕੇਸ਼ਨ ਵੱਲ ਲੋਕਾਂ ਦੇ ਪੈਸੇ ਲਾਉਣ ਦੀ ਜ਼ਰੂਰਤ ਆ। ਇਹਦੇ ਵਿੱਚ ਮੈਂ ਦੋ ਹੀ ਪੱਖ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਲੱਗਦਾ ਯੂਥ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੁੰਦਾ ਕਿ ਕਿਸ ਤਰ੍ਹਾਂ ਇਹ ਕੇਂਦਰੀਕਰਨ ਕਰਕੇ ਤੁਹਾਡਾ ਮਾਈਂਡ ਕੰਟਰੋਲ ਕਰਕੇ ਤੁਸੀਂ ਉਹ ਹੀ ਸੋਚੋ ਜੋ ਤੁਹਾਨੂੰ ਸੋਚਾਉਣਾ ਚਾਹੁੰਦੇ ਆ ਉੱਪਰ ਬੈਠੀਆਂ ਇਹ ਕੁਝ ਪਾਵਰਸ ਲਾ ਲਓ, ਚਾਹੇ ਇੱਕ ਕੋਈ ਪਾਰਟੀ ਲਾ ਲਓ। ਸੋ ਇਹ ਸਾਰਾ ਮਸਲਾ ਸੀਗਾ, ਆਪਣੇ ਹਰੇਕ ਪੰਜਾਬੀ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਸੀਗਾ। ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਕੁਝ ਗਲਤੀ ਹੋਈ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਜੇ ਵਧੀਆ ਲੱਗਿਆ ਤਾਂ ਥੱਲੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।